ਤੋ ਸਾਫ ਹੋ ਗਿਆ ਕਿ ਸੰਦੀਪ ਸਿੰਘ ਸਨੀ ਦੇ ਨਾਲ ਜੇਲ੍ਹ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਸੀ ਕੀਤੀ ਗਈ ਸੀ ਪਰ ਇੱਕ ਹਫਤਾ ਲੰਘਣ ਤੋਂ ਬਾਅਦ ਵੀ ਕੀ ਨੋਟ ਕਰੋ ਕਿ ਜਦੋਂ ਕੱਲ ਉਹਨਾਂ ਦਾ ਡਾਕਟਰੀ ਮੁਆਇਨਾ ਹੋਇਆ ਤਾਂ ਜਿਹੜੇ ਜ਼ਖਮ ਨੇ ਹਜੇ ਤੱਕ ਠੀਕ ਨਹੀਂ ਸੀ ਹੋਏ ਸੋ ਸਾਡੀ ਜਿਹੜੀ ਗੱਲ ਹੈ ਉਹ ਸੱਚੀ ਸਾਬਤ ਹੋਈਏ ਤੇ ਹੁਣ ਅਸੀਂ ਮਾਨਯੋਗ ਅਦਾਲਤ ਦੇ ਪਿੱਛੇ ਜਿਹੜੀ ਲੜਾਈ ਹੈ ਉਹਨੂੰ ਹੋਰ ਮਜ਼ਬੂਤੀ ਦੇ ਨਾਲ ਲੜ ਸਕਾਂਗੇ ਜੀ ਮਨੋਜ ਤੁਹਾਡੀ ਅਧਿਕਾਰ ਕਿਸੇ ਅਧਿਕਾਰੀ ਦੇ ਨਾਲ ਵੀ ਗੱਲ ਹੋ ਪਈ ਹੈ ਉਹਨਾਂ ਦੇ ਵੱਲੋਂ ਕੀ ਕੋਈ ਜਾਣਕਾਰੀ ਦਿੱਤੀ ਹੈ ਕਿਉਂਕਿ ਇਹ ਸੀਲਬੰਦ ਰਿਪੋਰਟ ਜੋ ਹੈ ਸੌਂਪੀ ਗਈ ਹੈ ਜੀ ਮੈਂ ਦੱਸ ਦਿਆਂ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਹੈ ਇੱਥੇ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ ਪਹਿਲੀ ਗੱਲ ਇਹ ਹੈ ਕਿ ਪਟਿਆਲਾ ਜੇਲ੍ਹ ਪ੍ਰਸ਼ਾਸਨ ਜਿੱਥੇ ਕੀ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਤੋਂ ਬਾਅਦ ਦੂਜਾ ਸੰਗਰੂਰ ਜੇਲ੍ਹ ਪ੍ਰਸ਼ਾਸਨ ਹੁਣ ਦੇਖਣ ਵਾਲੀ ਗੱਲ ਤਾਂ ਇਹ ਸੀ ਕਿ ਸੰਗਰੂਰ ਜੇਲ੍ਹ ਪ੍ਰਸ਼ਾਸਨ ਵੀ ਇਸ ਉੱਪਰ ਨਹੀਂ ਬੋਲੇਗਾ ਤੇ ਨਾ ਹੀ ਪਟਿਆਲਾ ਪ੍ਰਸ਼ਾਸਨ ਜਿਹੜਾ ਜੇਲ੍ਹ ਪ੍ਰਸ਼ਾਸਨ ਉਸ ਦੇ ਉੱਪਰ ਆਪਣੀ ਕੋਈ ਪੱਖ ਰੱਖਿਆ ਸੋ ਇਸ ਕਰਕੇ ਸਾਰੀ ਜਿਹੜੀ ਜ਼ਿੰਮੇਵਾਰੀ ਉਹ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਹੈ ਜਿਹੜੇ ਦੋਸ਼ ਨੇ ਉਹ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਵਕੀਲਾਂ ਦੇ ਵੱਲੋਂ ਲਗਾਏ ਗਏ ਨੇ ਤੇ ਉਹਨਾਂ ਦਾ ਜਿਹੇ ਇਹ ਸੇ ਆਧਾਰ ਤੇ ਕਿ ਉਦੋਂ ਜੇਲ੍ਹ ਪ੍ਰਸ਼ਾਸਨ ਨੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ ਦਿੱਤੀ ਤੇ ਇਹੀ ਗੱਲ ਕਹੀ ਗਈ ਸੀ ਕਿ ਸੰਦੀਪ ਸਿੰਘ ਸਰੀ ਦੀ ਜਿਹੜੀ ਹਾਲਤ ਹੈ ਉਹ ਬਿਲਕੁਲ ਠੀਕ ਹੈ ਪਰ ਜਦ ਅਸੀਂ ਮੰਨੀ ਜਨਾ ਸ਼ਰਨ ਦੇ ਵਿੱਚ ਗਏ ਅਦਾਲਤ ਨੇ ਡਾਕਟਰੀ ਮੌਇਨਾ ਦੀ ਗੱਲ ਕੀਤੀ ਤਾਂ ਜਿਹੜੇ ਜੇਲ੍ਹ ਪ੍ਰਸ਼ਾਸਨਾ ਉਹਨੇ ਇਸ ਨੂੰ ਸਨੀ ਨੂੰ ਸੰਰੂਰ ਸ਼ਿਫਟ ਕਰਤਾ ਪਰ ਰਾਜ ਦੀ ਹਕਮਤ ਤੋਂ ਬਾਅਦ ਜਿਹੜਾ ਕੱਲ ਇੱਕ ਹਫ਼ਤੇ ਬਾਅਦ ਡਾਕਟਰੀ ਮੌਇਨਾ ਹੋਇਆ ਉਹਦੇ ਵਿੱਚ ਵੀ ਇਹ ਫੇਰ ਸਾਫ਼ ਹੋ ਗਿਆ ਕਿ ਸੰਦੀਪ ਸਿੰਘ ਸਨੀ ਦੇ ਨਾਲ 10 ਸਤੰਬਰ ਦੀ ਘਟਨਾ ਤੋਂ ਬਾਅਦ ਮਾਰਕਟ ਕੀਤੀ ਗਈ ਸੀ ਜੀ ਜੀ ਸ਼ੁਕਰੀਆ ਮਨੋਜ ਤਵਾਮ ਜਾਣਕਾਰੀ ਦੇ ਲਈ ਤਾਂ ਦੱਸ ਦਈਏ ਕਿ ਸੰਦੀਪ ਸਣੀ ਦਾ ਮੈਡੀਕਲ ਕਰਵਾਇਆ ਗਿਆ ਜਿਸ ਦੇ ਵਿੱਚ ਉਹਨਾਂ ਦੇ ਵਕੀਲ ਦੇ ਵੱਲੋਂ ਕਿਹਾ ਗਿਆ ਹੈ ਕਿ ਸੰਦੀਪ ਦੇ ਸਰੀਰ ਤੇ 11 ਸੱਟਾਂ ਦੇ ਨਿਸ਼ਾਨ ਨੇ ਤਾਂ ਸੰਗਰੂਰ ਜੇਲ ਸੁਪਰੀਡੈਂਟ ਨੇ ਕੋਰਟ ਨੂੰ ਇਹ ਸੀਲ ਬੰਦ ਰਿਪੋਰਟ ਸੌਂਪੀ ਹੈ ਪਟਿਆਲਾ ਕੋਰਟ ਨੂੰ ਇਹ ਰਿਪੋਰਟ ਸੌਂਪੀ ਗਈ ਹੈ ਤਾਂ ਸੰਦੀਪ ਸੂਰੀ ਦਾ ਜੋ ਕਤਲकांड ਹੈ ਉਸ ਦਾ ਮੁਲਜ਼ਮ ਹੈ ਸੰਦੀਪ ਸਣੀ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਸੀ ਸੁਧੀਰ ਸੂਰੀ ਦਾ ਕਤਲ ਕੀਤਾ ਗਿਆ ਸੀ ਤਾਂ ਦੱਸ ਦਈਏ ਕਿ ਪਟਿਆਲਾ ਜੇਲ੍ਹ ਦੇ ਵਿੱਚ ਵੀ ਸੰਦੀਪ ਸਣੀ ਦੇ ਹਮਲੇ ਦੇ ਵਿੱਚ ਇੱਕ ਸਾਬਕਾ ਇੰਸਪੈਕਟਰ ਸੁਭਾ ਸਿੰਘ ਦੀ ਜਿਨ੍ਹਾਂ ਦੀ ਬੀਤੇ ਦਿਨੀ ਮੌਤ ਹੋਈ ਸੀ ਸੁਭਾ ਸਿੰਘ ਜਿਨ੍ਹਾਂ ਦੀ ਉਮਰ 80 ਸਾਲ ਤੋਂ ਜ਼ਿਆਦਾ ਦੱਸੀ ਜਾ ਰਹੀ ਸੀ ਤਾਂ ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਸੀ ਤਾਂ ਸੰਦੀਪ ਸਣੀ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਉਸ ਦੀ ਜੇਲ੍ਹ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ ਜਿਸ ਦੇ ਚਲਦੇ ਉਸ ਦਾ ਮੈਡੀਕਲ ਕਰਵਾਇਆ ਗਿਆ ਹੁਣ ਉਹਨਾਂ ਦੇ ਵਕੀਲ ਦੇ ਵੱਲੋਂ ਕਹਿਣਾ ਹੈ ਕਿ 11 ਸੱਟਾਂ ਦੇ ਨਿਸ਼ਾਨ ਆਏ ਨੇ ਇਹ ਬਹੁਤ ਇੰਪੋਰਟੈਂਟ ਹੈ 11 ਇੰਚ ਦੀਆਂ ਇੰਜਰੀਆਂ ਆਈਆਂ ਨੇ ਜਿਹਦੇ ਚ ਜਿਹੜੀ ਇੱਕ ਗੱਲ ਸੀ ਵੀ ਉਹਨਾਂ ਦਾ ਜਿਹੜਾ ਥਲੜਾ ਪੋਰਸ਼ਨ ਸੀ ਜਿਵੇਂ ਅਸੀਂ ਕਿਹਾ ਸੀ ਉਹਨਾਂ ਦਾ ਕਸ਼ਾਇਰੇ ਖੁੱਣ ਨਾਲ ਭਰ ਗਿਆ ਸਭ ਤੋਂ ਪਹਿਲਾਂ ਇੰਜਰੀ ਨੰਬਰ 8 ਤੇ 9 ਬੜੀ ਇੰਪੋਰਟੈਂਟ ਹੈ ਇਹ ਦੇਖੋ ਤੁਸੀਂ 28 13 ਸੈਂਟੀਮੀਟਰ ਦੀ ਇੰਜਰੀ ਉਹਨਾਂ ਦੇ ਖੱਬੇ ਪਾਸੇ ਆਈਏ ਜਿਹੜੀ ਗੱਲ ਕਸ਼ਾਇਰਿਆਂ ਦੀ ਸੀ 22 ਸੈਂਟੀਮੀਟਰ 11 ਸੈਂਟੀਮੀਟਰ ਇਹ ਦੂਸਰੇ ਪਾਸੇ ਉਹਨਾਂ ਦੀ ਇੰਜਰੀਜ਼ ਆਈਆਂ ਨੇ ਸੋ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਜੇ 28 14 ਸੈਂਟੀਮੀਟਰ ਜਾ ਤੁਸੀਂ ਕਹੋ ਕਿ 22 11 ਸੈਂਟੀਮੀਟਰ ਦੀਆਂ ਇਜਰੀਜ਼ ਆਈਆਂ ਨੇ ਇਹਦੇ ਤੋਂ ਇਲਾਵਾ ਜਿਹੜੀਆਂ 11 ਇਜਰੀਜ਼ ਆਈਆਂ ਨੇ ਮੈਂ ਇੱਥੇ ਵੀ ਗੱਲ ਦੱਸਣੀ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਅੱਖ ਸੀ ਸੱਜੀ ਅੱਖ ਉੱਥੇ ਵੀ ਜਿਹੜੀ ਏ ਉਹ 2 ਸੈਂਟੀਮੀਟਰ ਦੀ ਇੱਥੇ ਵੀ ਤੁਸੀਂ ਇਹ ਦੇਖੋ 10 ਤਰੀਕ ਦੀ ਬਰੂਟੈਲਿਟੀ ਹੋਈ ਇਹ ਨਹੀਂ ਇਨ ਹਿਊਮਨ ਟ੍ਰੀਟਮੈਂਟ 10 ਤਰੀਕ ਦਾ ਹੋਇਆ ਰਿਪੋਰਟਸ ਜਿਹੜੀਆਂ ਨੇ ਉਹ 18 ਤਰੀਕ ਨੂੰ ਇਹਨਾਂ ਨੇ ਲਗਭਗ 8 ਦਿਨਾਂ ਬਾਅਦ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਇਆ ਹੈ ਤੇ ਇਹਦੇ ਚ ਇਹ ਗੱਲ ਹੁਣ ਡਿਊਰੇਸ਼ਨ ਵੀ ਆ ਗਈ ਏ ਵੀ ਜਦੋਂ ਇੰਜਰੀਜ਼ ਪੁਲਿਸ ਵਾਲਿਆਂ ਨੇ ਐਟਰੀਬਿਊਟ ਕੀਤੀਆਂ ਨੇ ਉਸ ਤੋਂ ਲੈ ਕੇ ਉਹ ਕਹਿੰਦੇ 5 ਦਿਨ ਤੋਂ ਲੈ ਕੇ 8 ਦਿਨ ਤੱਕ ਦੀ ਵਿੱਚ ਡਿਊਰੇਸ਼ਨ ਆ ਗਈ ਮਤਲਬ ਕਿ ਇੰਜਰੀਜ਼ ਇਹਨਾਂ ਨੇ 10 ਤਰੀਕ ਨੂੰ ਹੁਣ ਅੱਗੇ ਵਾਦਿਆਂ ਦੇ ਗੱਲ ਕਰਦੇ ਹਾਂ ਦੂਜੀ ਵੱਡੀ ਖਬਰ ਦਾ ਬਠਿੰਡਾ ਬਲਾਸਟ ਮਾਮਲੇ ਦੇ ਵਿੱਚ ਜਾਂਚ ਤੇਜ਼ ਕਰ ਦਿੱਤੀ ਗਈ ਹੈ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਕੌਜ ਨੇ ਮੋਰਚਾ ਸੰਭਾਲਿਆ ਵਿਸਫੋਟਕ ਸਮੱਗਰੀ ਨੂੰ ਨਸ਼ਟ ਕੀਤਾ ਜਾ ਰਿਹਾ ਆਮੇ ਦੇ ਵੱਲੋਂ ਤਾਂ ਪਿੰਡ ਦੇ ਹੀ ਇੱਕ ਘਰ ਦੇ ਵਿੱਚ ਮਨੁੱਖੀ ਬੰਬ ਤਿਆਰ ਹੋ ਰਿਹਾ ਸੀ ਮਨੁੱਖੀ ਬੰਬ ਬਣਨ ਤੋਂ ਪਹਿਲਾਂ ਹੀ ਧਮਾਕਾ ਹੋਇਆ ਜਿਸ ਦੇ ਚੱਲਦਿਆਂ ਧਮਾਕਾ ਹੋਣ ਦੇ ਨਾਲ ਆਸ-ਪਾਸ ਦੇ ਵਿੱਚ ਆਵਾਜ਼ ਗਈ ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਪੁਲਿਸ ਉਦ ਦੀ ਟੀਮ ਉਥੇ ਮੌਕੇ ਤੇ ਪਹੁੰਚੀ ਉਹਨਾਂ ਦੇ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਗਈ ਹੈ ਤਾਂ ਗੁਰਪ੍ਰੀਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਪੁਲਿਸ ਦੇ ਵੱਲੋਂ ਵੀ ਇਹ ਪੁਸ਼ਟੀ ਕੀਤੀ ਗਈ ਸੀ ਕਿ ਗੁਰਪ੍ਰੀਤ ਦੇ ਵੱਲੋਂ ਮਨੁੱਖੀ ਬੰਬ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਇਸ ਤੋਂ ਪਹਿਲਾਂ ਹੀ ਇਹ ਬੰਬ ਜੋ ਹੈ ਮਾਕਾ ਹੋਇਆ ਜਿਸ ਦੇ ਨਾਲ ਪੁਲਿਸ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਫੌਜ ਦੇ ਵੱਲੋਂ ਵੀ ਮੋਰਚਾ ਸੰਭਾਲਿਆ ਗਿਆ ਫੌਜ ਉੱਥੇ ਪਹੁੰਚੀ ਹੈ ਜਿਨ੍ਹਾਂ ਦੇ ਵੱਲੋਂ ਵਿਸਫੋਟਕ ਸਮੱਗਰੀ ਜੋ ਹੈ ਉਸ ਨੂੰ ਨਸ਼ਟ ਕੀਤਾ ਜਾ ਰਿਹਾ ਹੈ ਅਨੇ ਮ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਜਿਹੜਾ ਇਹਦੇ ਵਿੱਚ ਅਕਿਊਜ਼ਡ ਹੈ ਉਹ ਪਹਿਲਾਂ ਹਸਪੀਟਲ ਦੇ ਵਿੱਚ ਦਾਖਲ ਸੀ ਉਹਨਾਂ ਨੂੰ ਛੁੱਟੀ ਮਿਲ ਗਈ ਹੈ ਤੇ ਅਸੀਂ ਉਹਦੀ ਪ੍ਰੋਪਰ ਅਰੈਸਟ ਪਾ ਲਈ ਹੈ ਤੇ 7 ਦਿਨ ਦੇ ਪਾਲਸਰਮਾਨਤੇ ਸਾਡੇ ਕੋਲੇ ਇਸ ਤੋਂ ਇਲਾਵਾ ਦਿੱਲੀ ਤੋਂ ਇੱਕ ਜਿਹੜੀ ਹੈ ਐਕਸਪਰਟ ਟੀਮ ਆਰਮੀ ਦੀ ਆਈ ਹੋਈ ਹੈ ਜੋ ਇੱਥੇ ਬੱਚੀ ਖੁਚੀ ਜਿਹੜੀ ਬਿਸਕੁਟਕ ਸਮੱਗਰੀ ਹੈ ਅੰਦਰ ਇਸ ਘਰ ਦੇ ਵਿੱਚ ਉਹਨੂੰ ਨਸ਼ਤ ਕਰਨ ਵਾਸਤੇ ਆਈ ਹੈ ਉਹ ਉਹਨੂੰ ਹੌਲੀ-ਹੌਲੀ ਬਾਹਰ ਕੱਢ ਕੇ ਬਾਹਰ ਕਿਸੇ ਟੋਏ ਵਗੈਰਾ ਦੇ ਵਿੱਚ ਆ ਜੀਸ ਆਲੇ-ਦੋਲੇ ਸੈਂਡ ਵਗੈਰਾ ਬੈਗ ਵਗੈਰਾ ਲਾ ਕੇ ਫਿਰ ਉਹਨੂੰ ਨਕਾਰਾ ਕੀਤਾ ਜਾਊਗਾ ਤੇ ਹੁਣ ਇਹਨਾਂ ਦੀ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੈ ਤੇ ਇਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਹੈ ਕਿ ਹੁਣ ਤੱਕ ਦੇ ਕੀ ਕੀ ਫੈਕਟ ਨਿਕਲ ਕੇ ਆਏ ਨੇ ਪੇਸ਼ਤਾ ਜੇ ਉਹਨੂੰ ਪੇਸ਼ ਕਰ ਲ ਕੀਤਾ ਸੀਗਾ ਕੋਰਟ ਦੇ ਵਿੱਚ ਜੀ ਉਹਦੇ ਸਭ ਦਿਨਾਂ ਦਾ ਮਾਨ ਲਿਆ ਹੁਣ ਪ੍ਰੋਪਰ ਉਹ ਤੋਂ ਪੁੱਛ ਕੇ ਚਾਹੋਗੇ ਕਿ ਸਟੱਡੀ ਚ ਲੈ ਕੇ ਤੇ ਜਿਹੜੇ ਹੁਣ ਜਿਹੜੇ ਹੈ ਖਲਾਸੇ ਹੋਣਗੇ ਉਹ ਕੀ ਕਰਨਾ ਚਾਹੁੰਦਾ ਸੀ ਕੀ ਉਹਦੇ ਨਾਲ ਕੋਈ ਹੋਰ ਬੰਦਾ ਵੀ ਸੀ ਜਾਂ ਇਕੱਲਾ ਹੀ ਸੀ ਉਹ ਕਿੱਥੇ ਜਾਣਾ ਚਾਹੁੰਦਾ ਸੀ ਕਿੱਥੇ ਇਸ ਮਟੀਰੀਅਲ ਨੂੰ ਵਰਤਣਾ ਚਾਹੁੰਦਾ ਸੀਗਾ ਇਹ ਹੁਣ ਮਤਲਬ ਉਹਦੀ ਪੁੱਛਗਿੱਛ ਸਾਹਮਣੇ ਆਊਗਾ ਹੁਣ ਅੱਗੇ ਵਾਦਿਆਂ ਦੀ ਗੱਲ ਕਰਦੇ ਹਾਂ ਦਿਨ ਦੀ ਤੀਜੀ ਵੱਡੀ ਖਬਰ ਦਾਤਾ ਡਰੱਗ ਬ੍ਰਾਹਮਣਤੀਗੀ ਦੇ ਮਾਮਲੇ ਦੇ ਵਿੱਚ ਪੰਜਾਬ ਦਾ ਨੰਬਰ ਪਹਿਲਾ ਆਇਆ ਨਸ਼ਿਆਂ ਨੂੰ ਲੈ ਕੇ ਐਨਸੀਬੀ ਦੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਸਾਹਮਣੇ ਆਏ ਨੇ 2024 ਦੇ ਵਿੱਚ ਸਭ ਤੋਂ ਵੱਧ ਪੰਜਾਬ ਤੋਂ 45% ਹੈਰੋਇਨ ਬਰਾਮਦ ਕੀਤੀ ਗਈ ਹੈ ਤਾਂ 2024 ਦੇ ਵਿੱਚ ਪੰਜਾਬ ਤੋਂ 1150 ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ ਤਰਨਤਾਰਨ ਫਿਰੋਜ਼ਪੁਰ ਤੇ ਗੁਰਦਾਸਪੁਰ ਬਣੇ ਨੇ ਹੌਟਸਪੌਟ ਬਣੇ ਨੇ ਤਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਡਰੱਗ ਆਈ ਹੈ ਤਾਂ 2024 ਦੇ ਵਿੱਚ ਦਿੱਲੀ ਦੇ ਵਿੱਚ 234 ਤੇ ਅਸਾਮ ਦੇ ਵਿੱਚ 186 ਕਿਲੋ ਹੈਰੋਇਨ ਦੀ ਹੈਰੋਇਨ ਦੀ ਬਰਾਮਦਗੀ ਹੋਈ ਹੈ ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਜੁਗਾ ਕਰੀਏ ਤਾਂ ਪੰਜਾਬ ਦਾ ਨੰਬਰ ਸਾਹਮਣੇ ਆਇਆ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 45% ਹੈਰੋਇਨ ਦੀ ਬਰਾਮਦਗੀ ਜੋ ਹੈ ਪੰਜਾਬ ਦੇ ਵਿੱਚ ਹੋਈ ਹੈ ਤਾਂ ਇਸ ਦੇ ਵਿੱਚ ਜੋ ਹੌਟਸਪੌਟ ਏਰੀਏ ਬਣੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤਰਨਤਾਰਨ ਫਿਰੋਜ਼ਪੁਰ ਤੇ ਗੁਰਦਾਸਪੁਰ ਨੇ ਜੋ ਕਿ ਸਰਹੱਦੀ ਜ਼ਿਲ੍ਹੇ ਨੇ ਤਾਂ ਕਿਹਾ ਜਾ ਰਿਹਾ ਕਿ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਇੱਥੇ ਡਰੱਗ ਮੰਗਵਾਇਆ ਜਾਂਦਾ ਹੈ ਤਾਂ 2024 ਦੇ ਵਿੱਚ ਦਿੱਲੀ ਦੀ ਗੱਲ ਕਰੀਏ 2024 ਦੇ ਵਿੱਚ ਦਿੱਲੀ 'ਚ 234 ਤੇ ਅਸਮ ਦੇ ਵਿੱਚ 186 ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ ਉਹ ਰੁਕ ਕਰਦੇ ਹਾਂ ਦਿਨ ਦੀ ਚੌਥੀ ਵੱਡੀ ਖਬਰ ਦਾ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਟੀਚਰਾਂ ਦੀ ਕਮੀ ਆ ਗਈ ਹੈ ਯੂਟੀ ਡਾਇਰੈਕਟਰ ਸਕੂਲ ਸਿੱਖਿਆ ਨੇ ਹਰਿਆਣਾ ਨੂੰ ਇੱਕ ਪੱਤਰ ਲਿਖਿਆ ਹੈ ਹਰਿਆਣਾ ਤੋਂ ਸਕੂਲ ਕੈਡਰ ਦੇ ਲਈ ਟੀਚਰ ਮੰਗੇ ਗਏ ਨੇ ਸਾਰੀਆਂ ਨਿਯੁਕਤੀਆਂ ਡੈਪੂਟੇਸ਼ਨ ਦੇ ਆਧਾਰ ਤੇ ਹੋਣਗੀਆਂ ਹਰਿਆਣਾ ਦੇ ਪ੍ਰਿੰਸੀਪਲ ਸੱਤਰ ਨੂੰ ਚਿੱਠੀ ਲਿਖੀ ਗਈ ਹੈ ਹਰਿਆਣਾ ਦੇ ਵਿੱਚ ਉੱਚ ਸਿੱਖਿਆ ਵਿਭਾਗ ਨੇ ਰਾਜ ਦੇ ਸਾਰੇ ਡੀਈਓ ਤੇ ਡੀਆਈਈਟੀ ਪ੍ਰਿੰਸੀਪਲਾਂ ਨੂੰ ਇੱਕ ਪੱਤਰ ਲਿਖ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤਾਂ ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਹਰਿਆਣਾ ਦੇ ਵਿੱਚ ਉਹਨਾਂ ਤੋਂ ਹਰਿਆਣਾ ਦੇ ਜੋ ਅਧਿਆਪਕ ਨੇ ਉਹਨਾਂ ਨੂੰ ਪੱਤਰ ਲਿਖੇ ਗਏ ਨੇ ਤਾਂ ਇਸ ਵੇਲੇ ਵੱਡੀ ਖਬਰ ਆ ਰਹੀ ਹੈ ਵੇਰਕਾ ਨੇ ਦੁੱਧ ਦੇ ਰੇਟ ਘਟਾਏ ਨੇ ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਵੇਰਕਾ ਨੇ ਦੁੱਧ ਦੇ ਰੇਟ ਘਟਾਏ ਨੇ ਤਾਂ ਦੁੱਧ ਦੇ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਵੇਰਕਾ ਦੇ ਵੱਲੋਂ ਦੁੱਧ ਦੇ ਰੇਟ ਘਟਾਏ ਗਏ ਨੇ ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ ਵੇਰਕਾ ਦੇ ਦੁੱਧ ਤੇ ਹੋਰਨਾ ਉਤਪਾਦਾਂ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਵੇਰਕਾ ਦੇ ਵੱਲੋਂ ਕਟੌਤੀ ਕੀਤੀ ਗਈ ਹੈ ਤਾਂ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਵੇਰਕਾ ਦੇ ਜੋ ਦੁੱਧ ਦੇ ਰੇਟ ਸੀ ਅੱਧਾ ਕਿਲੋ ਦੁੱਧ ਸੀ ਉਹ 32 ਰੁਪਏ ਦਾ ਸੀ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਦੁੱਧ ਦੇ ਜੋ ਰੇਟ ਨੇ ਇਹਨਾਂ ਨੂੰ ਘਟਾਇਆ ਗਿਆ ਹੈ ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਦੱਸ ਦਈਏ ਕਿ ਇਸ ਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੀ ਕਿਸਾਨ ਸਹਿਕਾਰੀ ਸੰਸਥਾ ਮਿਲਕ ਫੈਟ ਦਾ ਇੱਕ ਭਰੋਸੇਮੰਦ ਬ੍ਰਾਂਡ ਆ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ 22 ਸਤੰਬਰ 2025 ਦੀ ਸਵੇਰ ਤੋਂ ਇਹ ਕੀਮਤਾਂ ਲਾਗੂ ਹੋਣਗੀਆਂ ਤਾਂ 2 ਰੁਪਏ ਪ੍ਰਤੀ ਲੀਟਰ ਦੁੱਧ ਦੇ ਰੇਟ ਦੇ ਵਿੱਚ ਕਮੀ ਲਾਈ ਗਈ ਹੈ 2 ਰੁਪਏ ਪ੍ਰਤੀ ਲੀਟਰ ਸਸਤਾ ਕੀਤਾ ਗਿਆ ਤਾਂ ਅਸੀਂ ਕਹਿ ਸਕਦੇ ਹਾਂ ਕਿ ਜੀਐਸਟੀ ਜੋ ਸਨੈਪ ਸੀ ਉਸ ਦੇ ਤਹਿਤ ਇਹ ਦੁੱਧ ਦੇ ਰੇਟ ਘਟਾਏ ਗਏ ਨੇ ਤਾਂ ਜੋ ਵੇਰਕਾ ਦੇ ਵੱਲੋਂ ਇਹ ਦੁੱਧ ਦੇ ਵਿੱਚ ਕਮੀ ਲਾਈ ਗਈ ਹੈ ਤਾਂ 22 ਸਤੰਬਰ ਤੋਂ ਇਹ ਕੀਮਤਾਂ ਲਾਗੂ ਹੋਣਗੀਆਂ ਵੇਰਕਾ ਦੇ ਦੁੱਧ ਤੇ ਹੋਰ ਨਾ ਉਤਪਾਦਨਾ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਨਵੀਆਂ ਕੀਮਤਾਂ ਦੇ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਵੇਰਕਾ ਜੋ ਕਿ ਪੰਜਾਬ ਦੀ ਕਿਸਾਨ ਸਹਿਕਾਰੀ ਸੰਸਥਾ ਮਿਲਕ ਫੈਟ ਦਾ ਇੱਕ ਪਰੋਸੇਮਨ ਬ੍ਰਾਂਡ ਹੈ ਉਹਨਾਂ ਦੇ ਵੱਲੋਂ ਦੁੱਧ ਤੇ ਦੁੱਧ ਦੇ ਬਣੇ ਉਤਪਾਦਾਂ ਦੀ ਪ੍ਰਸਿੱਧ ਸ਼੍ਰੇਣੀ ਦੇ ਲਈ ਜੋ ਕਟਾਤੀ ਦਾ ਐਲਾਨ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਜੋ ਸੋਧੀ ਕੀਮਤਾਂ ਨੇ 22 ਸਤੰਬਰ 2025 ਦੀ ਸਵੇਰ ਤੋਂ ਲਾਗੂ ਹੋਣਗੀਆਂ ਤਦ ਕੀਮਤਾਂ ਭਾਰਤ ਸਰਕਾਰ ਦੇ ਜੀਐਸਟੀ ਦੇ 2.0 ਸੁਧਾਰਾ ਦੇ ਮੁਤਾਬਕ ਹੋਣ ਗਿਆ ਜਿਸ ਦੇ ਤਹਿਤ ਜ਼ਰੂਰੀ ਡੈਰੀ ਉਤਪਾਦਾਂ ਤੇ ਟੈਰਿਫ ਘਟਾਏ ਗਏ ਨੇ ਭਗਵੰਤ ਮਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਜਿਹੇ ਉਪਾਅ ਸੂਬੇ ਦੇ ਸਰਕਾਰੀ ਮਾਡਲ ਨੂੰ ਹੋਰ ਮਜ਼ਬੂਤ ਕਰਨਗੇ ਤੇ ਪੰਜਾਬ ਦੇ ਲੋਕਾਂ ਨੂੰ ਕਾਫੀ ਲਾਹੇਵੰਦ ਵੀ ਇਹ ਸਿੱਧ ਹੋਵੇਗਾ ਨਵੀਆਂ ਕੀਮਤਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਖਪਤਕਾਰਾਂ ਨੂੰ ਵੇਰਕਾ ਕਿਉ 30 ਤੋਂ 35 ਰੁਪਏ ਪ੍ਰਤੀ ਲੀਟਰ ਕਿਲੋਗ੍ਰam ਸਸਤਾ ਮਿਲੇਗਾ ਉਹਨਾਂ ਨੇ ਕਿਹਾ ਹੈ ਕਿ ਟੇਬਲ ਬਟਰ ਦੀ ਕੀਮਤ 30 ਰੁਪਏ ਪ੍ਰਤੀ ਕਿਲੋਗ੍ਰam ਅਨਸਾਲਟਡ ਬਟਰ ਦੀ ਕੀਮਤ 35 ਰੁਪਏ ਪ੍ਰਤੀ ਕਿਲੋਗ੍ਰam ਪ੍ਰੋਸੈਸਡ ਪਨੀਰ ਦੀ ਕੀਮਤ 20 ਰੁਪਏ ਪ੍ਰਤੀ ਕਿਲੋਗ੍ਰam ਤੇ UHT ਦੁੱਧ ਦੀ ਕੀਮਤ 2 ਰੁਪਏ ਪ੍ਰਤੀ ਲੀਟਰ ਘਟਾਈ ਗਈ ਹੈ ਤੇ ਆਈਸਕ੍ਰੀਮ ਵਰਗੇ ਹੋਰ ਉਤਪਾਦਾਂ ਦੀਆਂ ਜੋ ਕੀਮਤਾਂ ਨੇ ਉਹਨਾਂ ਦੇ ਵਿੱਚ ਵੀ 10 ਰੁਪਏ ਪ੍ਰਤੀ ਲੀਟਰ ਦੀ ਕਮੀ ਕੀਤੀ ਗਈ ਹੈ ਤੇ ਪਨੀਰ ਦੀ ਵੀ 15 ਰੁਪਏ ਪ੍ਰਤੀ ਕਿਲੋਗ੍ਰam ਕੀਮਤ ਘਟਾਈ ਗਈ ਹੈ ਤਦਾਦ ਦਈਏ ਕਿ ਤਾਂ ਮੁੱਖ ਮੰਤਰੀ ਮਾਰਨੇ ਕਿ ਹੈ ਕਿ ਉਹਨਾਂ ਦੇ ਵੱਲੋਂ ਆਸ ਜਿਤਾਈ ਗਈ ਹੈ ਕਿ ਕੀਮਤਾਂ ਦੇ ਵਿੱਚ ਕੀਤੀ ਗਈ ਇਸ ਸੋਧ ਦੇ ਨਾਲ ਲੋਕਾਂ ਨੂੰ ਕਈ ਲਾਭ ਮਿਲਣਗੇ ਉਤਪਾਦਾਂ ਤੱਕ ਪਹੁੰਚ ਵਧੇਗੀ ਤੇ ਖਪਤਕਾਰਾਂ ਦੀ ਮੰਗ ਤੇ ਵਿਕਰੀ ਦੇ ਵਿੱਚ ਵੀ ਵਾਧਾ ਹੋਵੇਗਾ ਤਾਂ ਇਸ ਕਦਮ ਦੇ ਨਾਲ ਵਸੂਲੀ ਵਿੱਚ ਵਾਧਾ ਹੋਵੇਗਾ ਜਿਸ ਨਾਲ ਸੂਬੇ ਦੀ ਵਿੱਤੀ ਸਥਿਤੀ ਹੋਰ ਮਜ਼ਬੂਤ ਹੋਵੇਗੀ ਤੇ ਇਸ ਦੇ ਨਾਲ ਨਾਲ ਵਿਕਾਸ ਗੁਣਵੱਤਾ ਤੇ ਮਿਆਰ ਦੇ ਪਾਲਣਾ ਨੂੰ ਯਕੀਨੀ ਬਣਾਇਆ ਜਾ ਸਕੇਗਾ ਤਾਂ ਇਹ ਦੱਸ ਦਈਏ ਕਿ 22 ਸਤੰਬਰ ਤੋਂ ਇਹ ਕੀਮਤਾਂ ਲਾਗੂ ਹੋਣਗੀਆਂ ਜਿਸ ਦੇ ਵਿੱਚ 30 ਤੋਂ 35 ਰੁਪਏ ਪ੍ਰਤੀ ਲੀਟਰ ਵੇਰਕਾ ਦਾ ਕਿਉਂ ਸਸਤਾ ਹੋਵੇਗਾ ਅਨਸਾਲਟਡ ਬੱਟਰ ਦੀ ਕੀਮਤ ਜੋ ਦੱਸ ਦਈਏ ਕਿ 35 ਰੁਪਏ ਪ੍ਰਤੀ ਕਿਲੋਗ੍ਰam ਮਿਲੇਗਾ 30 ਤੋਂ 35 ਰੁਪਏ ਕਿਲੋ ਘਟਾਇਆ ਗਿਆ ਹੈ ਕਿਉਂ ਦਾ ਰੇਟ ਤਾਂ 30 ਰੁਪਏ ਕਿਲੋ ਮੱਖਣ ਦੀ ਵੀ ਕੀਮਤ ਘਟਾਈ ਗਈ ਹੈ 20 ਰੁਪਏ ਕਿਲੋ ਪ੍ਰੋਸੈਸਡ ਜੋ ਪਨੀਰ ਹੈ ਉਸ ਦੀ ਵੀ ਕੀਮਤ ਘਟਾਈ ਗਈ ਹੈ ਤਾਂ 22 ਸਤੰਬਰ ਤੋਂ ਇਹ ਜੋ ਕੀਮਤਾਂ ਨੇ ਇਹ ਲਾਗੂ ਹੋਣਗੀਆਂ ਵੇਰਕਾ ਦੇ ਵੱਲੋਂ ਦੁੱਧ ਦੇ ਰੇਟ ਘਟਾਏ ਗਏ ਨੇ ਤਾਂ ਸਿੱਧਾ-ਸਿੱਧਾ ਅਸੀਂ ਕਹਿ ਸਕਦੇ ਹਾਂ ਕਿ ਆਮ ਲੋਕਾਂ ਦੀ ਜੇਬ ਤੇ ਜੋ ਹੈ ਉਹਨਾਂ ਨੂੰ ਰਾਹਤ ਮਿਲਦੀ ਹੋਈ ਜ਼ਰੂਰ ਨਜ਼ਰ ਆਵੇਗੀ ਕਿਉਂਕਿ ਕਿਉਂਕਿ ਕਾਫੀ ਸਮੇਂ ਤੋਂ ਇਸ ਤਰ੍ਹਾਂ ਦੀ ਵੇਟਤੀ ਚੱਲੀ ਜਾਰੀ ਸੀ ਕਿਉਂਕਿ ਲੋਕ ਮਹਿੰਗਾਈ ਤੋਂ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਸੀ ਤਵਦੀਰੀ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਰਣਬੀਰ ਰਾੜਾ ਫੋਨ ਲਾਈਨ ਤੇ ਜੁੜੇ ਹੋਏ ਨੇ ਰਣਬੀਰ ਕੀ ਕੁਝ ਜਾਣਕਾਰੀ ਹੈ ਜੋ ਕਿ ਇਹ ਦਰਾਂ ਕਟਾਈਆਂ ਗਈਆਂ ਨੇ ਲੋਕਾਂ ਨੂੰ ਕਿੰਨੀ ਕ ਰਾਹਤ ਮਿਲੇਗੀ ਅ ਬਿਲਕੁਲ ਪ੍ਰੀਤੀ ਜਸਟਾਂਗ ਦੇ ਨਾਲ ਦੇਖੋ ਜੀਐਸਟੀ ਦੀਆਂ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਉਸ ਦੇ ਨਾਲ ਆਮ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ ਜਿਹੜੀਆਂ ਰੋਜ਼ ਵਰਤੋਂ ਦੀਆਂ ਚੀਜ਼ਾਂ ਨੇ ਜਿਹੜੀਆਂ ਵਰਤੋਂ ਦੀਆਂ ਚੀਜ਼ਾਂ ਨੇ ਜਿਹੜੀਆਂ ਹਰ ਰੋਜ਼ ਤੁਸੀਂ ਵਰਤਦੇ ਹੋ ਉਸ ਦੇ ਵਿੱਚ ਜਦੋਂ ਫਾਇਦਾ ਹੋਏਗਾ ਤਾਂ ਸਿੱਧਾ-ਸਿੱਧਾ ਲੋਕਾਂ ਦੀ ਜੀਵ ਜਿਹੜੀ ਹੈ ਉਹ ਘੱਟ ਟੈਲੀ ਹੋਏਗੀ ਤਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਰਾਹਤ ਹੈ ਜੇਕਰ ਵੇਰਕਾ ਦੇ ਦੁੱਧ ਦੀ ਗੱਲ ਕੀਤੀ ਜਾਓ ਤਾਂ ਬਹੁਤ ਵੱਡੀ ਕੰਜ਼ਮਪਸ਼ਨ ਹੈ ਪੰਜਾਬ ਦੇ ਵਿੱਚ ਵੇਰਕਾ ਦੇ ਦੁੱਧ ਦੀ ਤੁਸੀਂ ਸ਼ਹਿਰੀ ਖੇਤਰ ਦੀ ਜੇਕਰ ਗੱਲ ਕਰੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਰਕਾ ਦੇ ਡਿਪੈਂਡੈਂਟ ਨੇ ਤੇ ਇਕੱਲਾ ਵੇਰਕਾ ਦਾ ਦੁੱਧ ਹੀ ਨਹੀਂ ਸਸਤਾ ਹੋਇਆ ਬਲਕਿ ਜਿਹੜੇ ਵੇਰਕਾ ਦੇ ਹੋਰ ਪ੍ਰੋਡਕਟਸ ਨੇ ਜਿੰਨੇ ਵੀ ਉਹਦੇ ਵਿੱਚ ਵੀ ਡੇਅਰੀ ਪ੍ਰੋਡਕਟਸ ਨੇ ਉਹਦੇ ਵੀ ਰੇਟ ਕਾਫੀ ਘਟ ਗਏ ਨੇ ਤੁਸੀਂ ਵੇਰਕਾ ਕਿਉਂ ਦੀ ਗੱਲ ਕਰੋ ਦੇਖੋ 30 ਤੋਂ 35 ਰੁਪਏ ਦਾ ਸਿੱਧਾ ਸਿੱਧਾ ਪ੍ਰਤੀ ਲੀਟਰ ਸਸਤਾ ਹੋ ਜਾਣਾ ਹੈ ਤੁਸੀਂ ਬਟਰ ਦੀ ਗੱਲ ਕਰੋ ਉਹ ਵੀ 30 ਰੁਪਏ ਕਿਲੋ ਸਸਤਾ ਹੋ ਜਾਣਾ ਹੈ ਤਾਂ ਇਸ ਤੋਂ ਬਿਨਾ ਜਿਹੜਾ ਪਨੀਰ ਹੈ ਉਹ ਵੀ 20 ਰੁਪਏ ਸਸਤਾ ਹੋ ਗਿਆ ਬਹੁਤ ਵੱਡੇ ਪੱਧਰ ਤੇ ਦੇਖੋ ਇਸ ਦੀ ਵਰਤੋਂ ਹੁੰਦੀ ਹੈ ਤੇ ਰੋਜ਼ ਵਰਤੋਂ ਹੋਣੀ ਹੈ ਤੇ ਇਸ ਕਰਕੇ ਚਾਹੇ ਉਹ ਦੁੱਧ ਦੀ ਗੱਲ ਹੋਵੇ 2 ਰੁਪਏ ਪ੍ਰਤੀ ਲੀਟਰ ਘਟ ਗਿਆ ਹੈ ਆਈਸਕ੍ਰੀਮ ਘਟ ਗਈ ਹੈ 10 ਰੁਪਏ ਪ੍ਰਤੀ ਲੀਟਰ ਪਨੀਰ ਦੇ ਵਿੱਚ 15 ਰੁਪਏ ਪ੍ਰਤੀ ਕਿਲੋ ਘਟ ਗਿਆ ਹੈ ਤਾਂ ਇਹ ਉਹ ਸਾਰੀਆਂ ਸੋਤਾਂ ਨੇ ਜਿਹੜੀਆਂ ਲਾਗੂ ਹੋਣਗੀਆਂ 22 ਸਤੰਬਰ ਤੋਂ ਜਿਵੇਂ ਹੀ ਜੀਐਸਟੀ ਦੀਆਂ ਦਰਾਂ ਕੱਡੀਆਂ ਤਾਂ ਜਿੰਨੇ ਵੀ ਪ੍ਰੋਡਕਟਸ ਨੇ ਚਾਹੇ ਉਹ ਤੁਸੀਂ ਦੇਖੋ ਗੱਡੀਆਂ ਕਾਰਾਂ ਬਾਈਕਸ ਤੋਂ ਲੈ ਕੇ ਉਹਦਾ ਵੱਡੇ ਪ੍ਰੋਡਕਟ ਨਹੀਂ ਉਹ ਤਾਂ ਇੱਕ ਵਾਰੀ ਕਿਸੇ ਨੇ ਚੀਜ਼ ਲੈਣੀ ਆ ਪਰ ਜਿਹੜੀਆਂ ਤੁਸੀਂ ਹਰ ਰੋਜ਼ ਚੀਜ਼ਾਂ ਦੀ ਵਰਤੋਂ ਕਰਦੇ ਹੋ ਉਹਨਾਂ ਦੇ ਵਿੱਚ ਇਹ ਦੁੱਧ ਹੈ ਦਹੀਂ ਹੈ ਪਨੀਰ ਹੈ ਘਿਓ ਹੈ ਸਾਰੀਆਂ ਚੀਜ਼ਾਂ ਨੇ ਸਿੱਧਾ ਸਿੱਧਾ ਕਿਹਾ ਜਾ ਸਕਦਾ ਹੈ ਕਿ ਆਮ ਲੋਕਾਂ ਨੂੰ ਵੱਡੀ ਰਾਹਤ ਹੈ ਜਿਹੜੀ 22 ਸਤੰਬਰ ਤੋਂ ਮਿਲੇਗੀ ਤੇ ਵੇਰਕਾ ਦੇ ਜਿੰਨੇ ਵੀ ਪ੍ਰੋਡਕਟ ਨੇ ਉਹ ਹੁਣ ਘੱਟ ਭਾਅ ਦੇ ਵਿੱਚ ਲੋਕਾਂ ਤੱਕ ਉਪਲਬਧ ਹੋਣਗੇ। ਅ ਰਣਵੀਰ ਇਹ ਵੀ ਜਾਨਣਾ ਚਾਹਾਂਗੇ ਕਿ ਇਹ ਸਿਰਫ ਵੇਰਕਾ ਦੇ ਹੀ ਪ੍ਰੋਡਕਟ ਦੇ ਰੇਟ ਘਟਾਏ ਗਏ ਨੇ ਕਿਉਂਕਿ 22 ਸਤੰਬਰ ਤੋਂ ਹੋਰ ਵੀ ਜੇ ਅਸੀਂ ਗੱਲ ਕਰੀਏ ਤਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਰੇਟ ਘਟਾਏ ਜਾਣਗੇ ਇਸ ਦਿਨ ਇਸ ਨੂੰ ਲੈ ਕੇ ਵੀ ਕੋਈ ਜਾਣਕਾਰੀ ਸਾਹਮਣੇ ਆਈ ਹੈ? ਦੀ ਵੇਰਕਾ ਦੇ ਹੀ ਮਿਲਕ ਪ੍ਰੋਡਕਟ ਨੇ ਬਿਲਕੁਲ ਪ੍ਰੀਤੀ ਇਹ ਹਾਲੇ ਫਿਲਹਾਲ ਕਿਉਂਕਿ ਇਹ ਵੇਰਕਾ ਦੇ ਵੱਲੋਂ ਖੁਦ ਐਲਾਨ ਕੀਤਾ ਗਿਆ ਹੈ ਇਸ ਦੇ ਵਿੱਚ ਜਿਹੜੀ ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਸੰਸਥਾ ਹੈ ਕਿਸਾਨ ਸਹਿਕਾਰੀ ਸੰਸਥਾ ਮਿਲਕ ਫੈਡ ਤੇ ਉਹਦੇ ਵੱਲੋਂ ਇਹ ਸਾਰੇ ਰੇਟ ਜਿਹੜੇ ਨੇ ਉਹ ਤੈਅ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇਹ ਬਕਾਇਦਾ ਤੌਰ ਤੇ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈ ਤੇ ਜ਼ਰੂਰ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਵੀ ਪ੍ਰੋਡਕਟਸ ਨੇ ਜਾਂ ਕਹਿ ਲਈਏ ਕਿ ਬਾਕੀ ਕੰਪਨੀਆਂਜ਼ ਵੀ ਨੇ ਉਹਨਾਂ ਦੇ ਵੀ ਦਰਾਂ ਜ਼ਰੂਰ ਘਟਣਗੀਆਂ ਜਿੰਨੇ ਵੀ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਿਹੜੀਆਂ ਦਰਾਂ ਨੇ ਕਿਉਂਕਿ GST ਦੀਆਂ ਦਰਾਂ ਦੇ ਨਾਲ ਇਹ ਸਿੱਧਾ ਸਿੱਧਾ ਜੁੜਿਆ ਹੋਇਆ ਹੈ ਚਾਹੇ ਕੋਈ ਵੀ ਪ੍ਰੋਡਕਟ ਹੈ ਜਿੰਨੇ ਵੀ ਪ੍ਰੋਡਕਟ ਸੀ ਪਰ ਇਹ ਕਿਉਂਕਿ ਖਾਣ ਪੀਣ ਦੇ ਪ੍ਰੋਡਕਟ ਨੇ ਉਹਨਾਂ ਤੇ GST ਘਟਿਆ ਤਾਂ ਉਹਦੇ ਨਾਲ ਜਿਵੇਂ ਹੀ ਹੁਣ 22 ਸਤੰਬਰ ਨੂੰ ਲਾਗੂ ਹੋਣ ਤੇ ਦਾ 22 ਸਤੰਬਰ ਦੀ ਸਵੇਰ ਤੋਂ ਲੋਕ ਵੱਡੀ ਰਾਹਤ ਮਹਿਸੂਸ ਕਰਨਗੇ ਜੀ ਸ਼ੁਕਰੀਆ ਰਣਵੀਰ तमाम ਜਾਣਕਾਰੀ ਦੇ ਲਈ ਤਵਾਦ ਦਈਏ ਕਿ ਵੇਰਕਾ ਦੇ ਵੱਲੋਂ ਦੁੱਧ ਦੇ ਰੇਟਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਵੇਰਕਾ ਦੇ ਦੁੱਧ ਤੇ ਹੋਰਨਾ ਉਤਪਾਦਾਂ ਦੀਆਂ ਵੱਧੀਆਂ ਕੀਮਤਾਂ ਜੋ ਨੇ ਉਹ ਘਟਾਈਆਂ ਗਈਆਂ ਨੇ 22 ਸਤੰਬਰ ਤੋਂ ਦੱਸ ਦਈਏ ਕਿ ਇਹ ਕੀਮਤਾਂ ਲਾਗੂ ਹੋਣਗੀਆਂ ਜਿਸ ਦੇ ਵਿੱਚ ਕਿਉਂ ਉਸ ਨੂੰ ਵੀ ਕਾਫੀ ਸਸਤਾ ਕੀਤਾ ਗਿਆ 30 ਤੋਂ 35 ਰੁਪਏ ਪ੍ਰਤੀ ਲੀਟਰ ਸਸਤਾ ਕੀਤਾ ਗਿਆ ਹੈ ਅਨਸਾਲਟਡ ਬਟਰ ਦੀ ਕੀਮਤ 35 ਰੁਪਏ ਪ੍ਰਤੀ ਕਿਲੋਗ੍ਰam ਘਟਾਇਆ ਗਿਆ 30 ਤੋਂ 35 ਰੁਪਏ ਕਿਲੋ ਕਿਉਂ ਦਾ ਰੇਟ ਘਟਾਇਆ ਗਿਆ ਇਸ ਵੇਲੇ ਗੱਲ ਕਰਦੇ ਹਾਂ ਪੰਜਵੀਂ ਵੱਡੀ ਖਬਰ ਦੀ ਤਾਂ ਸੰਗਰੂਰ ਦੇ ਡੀਸੀ ਦੇ ਆਫੀਸ਼ੀਅਲ ਐਕਸ ਹੈਂਡਲ ਤੋਂ ਹੋਈ ਪੋਸਟ ਤੇ ਪੀਐਮ ਪੀਐਮਓ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ। ਪੀਐਮਓ ਨੇ ਡੀਸੀ ਰਾਹੁਲ ਚਾਬਾ ਨੂੰ ਨੋਟਿਸ ਜਾਰੀ ਕੀਤਾ ਹੈ। ਪੀਐਮਓ ਨੇ ਸੂਬਾ ਸਰਕਾਰ ਨੂੰ ਡੀਸੀ ਤੇ ਐਕਸ਼ਨ ਲੈਣ ਦੇ ਲਈ ਕਿਹਾ ਤਾਂ ਪੰਜਾਬ ਬੀਜੇਪੀ ਨੇ ਪੀਐਮਓ ਦੇ ਕੋਲ ਸ਼ਿਕਾਇਤ ਕੀਤੀ ਸੀ ਬਾਅਦ ਦੇ ਵਿੱਚ ਹਾਲਾਂਕਿ ਉਹ ਪੋਸਟ ਹਟਾ ਦਿੱਤੀ ਗਈ ਸੀ ਤਾਂ 10 ਸਤੰਬਰ ਨੂੰ ਜੋ ਪੋਸਟ ਕੀਤੀ ਗਈ ਸੀ ਡੀਸੀ ਸੰਗਰੂਰ ਦੇ ਆਫੀਸ਼ੀਅਲ ਐਕਸ ਹੈਂਡਲ ਤੋਂ ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਹਰੀ ਕ੍ਰਾਂਤੀ ਦੇ ਤਹਿਤ ਦੇਸ਼ ਦੇ ਅਨਾਜ ਭੰਡਾਰ ਭਰਨ ਤੇ ਦੇਸ਼ ਦੀ ਰਾਖੀ ਦੇ ਲਈ ਸਰਹੱਦਾ ਉੱਤੇ ਸਭ ਤੋਂ ਵੱਧ ਜਾਨਾਂ ਵਾਰਨ ਵਾਲਾ ਪੰਜਾਬ ਅੱਜ ਤੋਂ ਹੜ ਅੱਜ ਹੜਾ ਦੀ ਮਾਰੇ ਹੇਠ ਹੈ ਤਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਦੇ ਲਈ ਕੇਵਲ 1600 ਕਰੋੜ ਰੁਪਏ ਦੀ ਰਾਹਤ ਰਾਸ਼ੀ ਐਲਾਨੀ ਗਈ ਹੈ ਪੰਜਾਬ ਦੇ ਨਾਲ ਜੋ ਕਿ ਕੋਜਾ ਮਜ਼ਾਕ ਕੀਤਾ ਗਿਆ ਹਾਲਾਂਕਿ ਬਾਅਦ ਦੇ ਵਿੱਚ ਸਪਸ਼ਟੀਕਰਨ ਵਾਲੀ ਪੋਸਟ ਵੀ ਪਾਈ ਗਈ ਸੀ ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਇਹ ਪੋਸਟ ਅਣਜਾਣੇ ਦੇ ਵਿੱਚ ਪਾਈ ਗਈ ਹੈ ਇਸ ਦੀ ਜ਼ਿੰਮੇਵਾਰ ਅਧਿਕਾਰੀਆਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜਿਸ ਨੂੰ ਲੈ ਕੇ ਹੁਣ ਪੀਐਮਓ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ ਹੁਣ ਗੱਲ ਕਰਦੇ ਹਾਂ ਦਿਨ ਦੀ ਛੇਵੀਂ ਵੱਡੀ ਖਬਰ ਦੀ ਤਾਂ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਕੇਂਦਰ ਮੰਨਿਆ ਗਿਆ। অতি ਗੰਭੀਰ ਆਫਤ ਕੇਂਦਰ ਨੇ ਐਲਾਨਿਆ ਹੈ ਤਾਂ ਪੰਜਾਬ ਦੇ ਹੜ੍ਹਾਂ ਨੂੰ অতি ਗੰਭੀਰ ਆਫਤ ਐਲਾਨਿਆ ਗਿਆ ਤਾਂ ਸੂਬੇ ਨੂੰ ਕੇਂਦਰ ਤੋਂ ਹੁਣ ਵੱਧੂ ਫੰਡ ਮਿਲ ਸਕਣਗੇ, ਕਰਜ਼ੇ ਮਿਲ ਸਕਣਗੇ। ਪੰਜਾਬ ਦੇ ਵਿੱਚ ਚੱਲ ਰਹੇ ਰਾਹਤ ਤੇ ਮੁੜ ਵਸੇਬੇ ਵਸੇਬੇ ਦੇ ਕੰਮਾਂ ਦੇ ਵਿੱਚ ਕੇਂਦਰ ਸਰਕਾਰ ਦੀ ਹਿੱਸੇਦਾਰੀ ਵਧੇਗੀ ਤਾਂ ਪੰਜਾਬ ਨੂੰ ਲੰਬੇ ਸਮੇਂ ਦੇ ਲਈ 590 ਕਰੋੜ ਦਾ ਕਰਜ਼ਾ ਵੀ ਮਿਲ ਸਕਦਾ ਹੈ অতি ਗੰਭੀਰ ਆਫਤ ਦੇ ਵਜੋਂ ਮਨਤਾ ਦੇਣ ਦੇ ਨਾਲ ਪੰਜਾਬ ਸਰਕਾਰ ਨੂੰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਅਧੀਨ ਪੁਨਰ ਨਿਰਮਾਣ ਕੰਮਾਂ ਦੇ ਲਈ ਨਿਰਧਾਰਿਤ ਮਾਪਦੰਡਾਂ ਤੋਂ ਵੱਧ ਪੈਸਾ ਖਰਚ ਕਰਨ ਦੀ ਇਜਾਜ਼ਤ ਮਿਲੇਗੀ ਜੇਕਰ ਇਸ ਨੂੰ ਆਮ ਹੜ ਮੰਨਿਆ ਜਾਂਦਾ ਤਾਂ ਰਾਹਤ ਤੇ ਪੁਨਰਵਾਸ ਕਾਰਜਾਂ ਤੇ ਜ਼ਿਆਦਾ ਪੈਸਾ ਖਰਚ ਕਰਨਾ ਮੁਸ਼ਕਿਲ ਹੁੰਦਾ ਨੁਕਸਾਨੇ ਗਏ ਘਰਾਂ ਦੇ ਵਿੱਚ ਜੋ ਨੁਕਸਾਨ ਹੋਇਆ ਉਸ ਦਾ ਮੁਆਵਜ਼ਾ ਵੀ ਵਧ ਸਕਦਾ ਹੈ ਘਰਾਂ ਦੇ ਲਈ 1.20 ਲੱਖ ਤੋਂ ਵਧਾ ਕੇ 3 ਲੱਖ ਦਾ ਮੁਆਵਜ਼ਾ ਮਿਲ ਸਕਦਾ ਹੈ ਉੱਥੇ ਹੀ ਪਸ਼ੂ ਤਨਹਾਨੀ ਤੇ ਵੀ ਮੁਆਵਜ਼ਾ 37000 ਤੋਂ ਵੱਧ ਸਕਦਾ ਹੈ ਫਸਲਾਂ ਦੇ ਨੁਕਸਾਨ ਦਾ ਕੇਂਦਰੀ ਮੁਆਵਜ਼ਾ ਨਹੀਂ ਵਧੇਗਾ ਤਾਂ ਫਸਲਾਂ ਦੇ ਲਈ ਐਸਡੀਆਰਐਫ ਦੇ ਤਹਿਤ 6800 ਰੁਪਏ ਹੀ ਦਿੱਤੇ ਜਾਣਗੇ ਤਾਂ ਹਾਲਾਂਕਿ ਪੰਜਾਬ ਸਰਕਾਰ ਨੇ ਪ੍ਰਤੀ ਏਕੜ 20000 ਰੁਪਏ ਦਾ ਐਲਾਨ ਕੀਤਾ ਹੈ ਤਾਂ অতি ਗੰਭੀਰ ਆਫਤ ਮੰਨੇ ਜਾਣ ਤੇ ਪੰਜਾਬ ਨੂੰ ਸਪੈਸ਼ਲ ਅਸਿਸਟੈਂਟ ਟੂ ਸਟੇਟ ਫਾਰ ਕੈਪੀਟਲ ਇਨਵੈਸਟਮੈਂਟ ਦੇ ਤਹਿਤ 590 ਕਰੋੜ ਦਾ ਹੁਣ ਵਾਧੂ ਕਰਜ਼ ਮਿਲ ਸਕਦਾ ਹੈ ਇਹ ਅਦਾਲਤ ਦੇ ਵਿੱਚ ਸੀਲੰਦਰ ਰਿਪੋਰਟ ਸੌਂਪੀ ਹੈ ਅਦਾਲਤ ਦੇ ਵਿੱਚ ਸੀਲੰਦਰ ਰਿਪੋਰਟ ਸੌਂਪੀ ਹੈ ਦੱਸਦੀ ਹੈ ਕਿ ਅਦਾਲਤ ਦੇ ਵੱਲੋਂ ਹੁਕਮ ਦਿੱਤੇ ਗਏ ਸਨ ਕਿ ਸੰਦੀਪ ਸੰੀਦਾ ਮੈਡੀਕਲ ਕਰਵਾਇਆ ਜਾਵੇ ਜਿਸ ਤੋਂ ਬਾਅਦ ਸੰਗਰੂਰ ਦੇ ਵਿੱਚ ਇਹ ਮੈਡੀਕਲ ਹੋਇਆ ਤੇ ਹੁਣ ਜੇਲ ਸੁਪਰਡੈਂਟ ਸੰਗਰੂਰ ਦੇ ਵੱਲੋਂ ਅਦਾਲਤ ਦੇ ਵਿੱਚ ਇਹ ਰਿਪੋਰਟ ਸੌਂਪੀ ਗਈ ਹੈ ਅਤੇ ਇਹ ਸੀਲੰਦਰ ਰਿਪੋਰਟ ਹੈ ਜੋ ਅਦਾਲਤ ਦੇ ਵਿੱਚ ਸੌਂਪੀ ਗਈ ਹੈ ਬੀਤੇ ਕੱਲ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਹੋਇਆ ਸੀ ਇਸ ਦੌਰਾਨ ਸੰਦੀਪ ਸਣੀ ਦੇ ਭਰਾ ਦੀ ਅਪੀਲ ਤੇ ਇਹ ਮੈਡੀਕਲ ਕਰਵਾਇਆ ਗਿਆ ਸੀ ਸੰਦੀਪ ਦੇ ਭਰਾ ਨੇ ਜੇਲ੍ਹ ਪ੍ਰਸ਼ਾਸਨ ਤੇ ਕੁੱਟਮਾਰ ਦੇ ਇਲਜ਼ਾਮ ਲਾਏ ਸੀ ਦੱਸਦੀਏ ਕਿ ਸ਼ਿਵਸੈਨਾ ਆਗੂ ਸੁਦੀਰ ਸੂਰੀ ਕਤਲ ਕਾਂਡ ਦਾ ਮੁਲਜ਼ਮ ਹੈ ਸੰਦੀਪ ਸਣੀ ਅਤੇ ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸਣੀ ਦੇ ਹਮਲੇ ਦੇ ਵਿੱਚ ਸਾਬਕਾ ਇੰਸਪੈਕਟਰ ਸੁਭਾ ਸਿੰਘ ਦੀ ਵੀ ਮੌਤ ਹੋ ਗਈ ਹੈ ਅਤੇ ਉਸ ਤੋਂ ਬਾਅਦ ਭਰਾ ਨੇ ਇਲਜ਼ਾਮ ਲਾਏ ਕਿ ਸੰਦੀਪ ਸਣੀ ਤੇ ਜੇਲ੍ਹ ਦੇ ਵਿੱਚ ਤਸ਼ੱਦਦ ਕੀਤਾ ਗਿਆ ਤੇ ਉਸ ਦਾ ਮੈਡੀਕਲ ਕਰਵਾਉਣ ਦੀ ਮੰਗ ਕੀਤੀ ਗਈ ਸੀ ਅਤੇ ਮੈਡੀਕਲ ਕਰਵਾਉਣ ਦੀ ਮੰਗ ਕੀਤੀ ਗਈ ਜਿਸ ਤੋਂ ਬਾਅਦ ਅਦਾਲਤ ਦੇ ਹੁਕਮਾਂ ਤੇ ਸੰਗਰੂਰ ਦੇ ਵਿੱਚ ਇਹ ਮੈਡੀਕਲ ਕਰਵਾਇਆ ਗਿਆ ਤੇ ਹੁਣ ਰਿਪੋਰਟ ਅਦਾਲਤ ਨੂੰ ਸੌਂਪ ਦਿੱਤੀ ਗਈ ਹੈ ਸੀਲਬੰਦ ਰਿਪੋਰਟ ਹੈ ਦੇਖਣਾ ਹੋਏਗਾ ਕਿ ਕੁਝ ਇਸ ਰਿਪੋਰਟ ਦੇ ਵਿੱਚ ਖੁਲਾਸਾ ਹੁੰਦਾ ਹੈ ਇਸੇ ਖਬਰ ਤੇ ਮੇਰੇ ਸਹਿਯੋਗੀ ਸੰਗਰੂਰ ਤੋਂ ਚਰਨਜੀਤ ਕੌਸ਼ਲ ਜੁੜੇ ਨੇ ਚਰਨਜੀਤ ਕੀ ਕੁਝ ਅਪਡੇਟ ਕਿਉਂਕਿ ਬਹੁਤ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸੰਦੀਪ ਸਣੀ ਦਾ ਮੈਡੀਕਲ ਕਰਵਾਇਆ ਗਿਆ ਹੁਣ ਉਸ ਦੀ ਰਿਪੋਰਟ ਆ ਚੁੱਕੀ ਹੈ ਰਿਪੋਰਟ ਅਦਾਲਤ ਦੇ ਵਿੱਚ ਸੌਂਪ ਦਿੱਤੀ ਗਈ ਹੈ ਕੀ ਕੋਈ ਜਾਣਕਾਰੀ ਮਿਲ ਰਹੀ ਹੈ ਬਿਲਕੁਲ ਇਤਨਾ ਕਿਤੇ ਨਵੀਂ ਜੜੀ ਹੈ ਮੈਡੀਕਲ ਟੈਸਟ ਹੋ ਜਾਏਗਾ ਇਹ ਸੰਦੀਪ ਸਣੀ ਦੇ ਭਰਾ ਮਨਦੀਪ ਦੀ ਅਪੀਲ ਦੇ ਉੱਪਰ ਹੀ ਹੋਇਆ ਉਹ ਲਗਾਤਾਰ ਉਹ ਅਪੀਲ ਕਰ ਰਹੇ ਸੀ ਅਗੇ ਨੋ ਦੋਸ਼ ਵੀ ਲਗਾ ਰਹੇ ਸੀ ਪਟਿਆਲਾ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਕਿ ਮੇਰੇ ਭਰਾ ਸੰਦੀਪ ਸਿੰਘ ਵੀ ਕੁੱਟਮਾਰ ਜਿਹੜੀ ਹੈਗੀ ਆ ਈ ਆਉ ਕੁ ਤੁਮਾ ਬਾਅਦ ਲਗਾਤਾਰ ਉਹ ਮੈਡੀਕਲ ਰਿਪੋਰਟ ਦੀ ਜਿਹੜੀ ਆ ਮੈਡੀਕਲ ਜਾਂਚ ਦੀ ਜਿਹੜੀ ਆ ਮੰਗ ਕਰ ਰਹੀ ਸੀ ਤਾਂ ਪਹਿਲਾਂ ਬਿੱਤੇ 100 ਵਾਰ ਉਹਨਾਂ ਨੂੰ ਸੰਗਰੂਰ ਜੇਲ੍ਹ ਤੋਂ ਸ਼ਿਫਟ ਕਰ ਦਿੱਤਾ ਗਿਆ ਸੀ ਸੰਦੀਪ ਸਨਿਧ ਨੂੰ ਤੇ ਬਿੱਤੇ ਕੱਲ ਸੰਦੀਪ ਸਨਿਧ ਦਾ ਜਿਹੜਾ ਹੈਗਾ ਸਰਕਾਰੀ ਹਸਪਤਾਲ ਸੰਗਰੂਰ ਦੇ ਵਿੱਚ ਮੈਡੀਕਲ ਚੈੱਕਅਪ ਕੀਤਾ ਗਿਆ ਤਾਂ ਉਹ ਪਟਿਆਲਾ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੀ ਜਿਹੜਾ ਹੈਗਾ ਕਿ ਤਨਾ ਕਿਤੇ ਉਹ ਜੇਲ੍ਹ ਡਿਪਾਰਟਮੈਂਟ ਦੇ ਵੱਲੋਂ ਮੈਡੀਕਲ ਚੈੱਕਅਪ ਕਰਵਾਇਆ ਗਿਆ ਸੀ ਐਸ ਐਮ ਨੂੰ ਸਾਫ਼ ਤੌਰ ਦੇ ਪਰ ਨੋਟਿਸ ਆਇਆ ਸੀ ਕਿ 24 ਘੰਟੇ ਦੇ ਅੰਦਰ ਜਿਹੜੀ ਹੈਗੀ ਆ ਉਹਨਾਂ ਦੀ ਮੈਡੀਕਲ ਕਰਕੇ ਭੇਜੀ ਜਾਵੇ ਤਾਂ ਜਿਹੜੇ ਐਸਐਮਓ ਹੈਗੇ ਨੇ ਵਿਨੋਦ ਕੁਮਾਰ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੇ ਮੈਡੀਕਲ ਜਿਹੜੀ ਟੈਸਟ ਸੀ ਉਹਦੀ ਰਿਪੋਰਟ ਸੀਲ ਬੰਦ ਰਿਪੋਰਟ ਜਿਹੜੀ ਹੈਗੀ ਆ ਉਹ ਜੇਲ ਸੁਪਰਡੈਂਟ ਸੰਗਰੂਰ ਨੂੰ ਸੌਂਪ ਦਿੱਤੀ ਸੀ ਤੇ ਹੁਣ ਜੇਲ ਸੁਪਰਡੈਂਟ ਸੰਗਰੂਰ ਨੇ ਉਹ ਪਟਿਆਲਾ ਕੋਰਟ ਨੂੰ ਸੌਂਪ ਦਿੱਤੀ ਆ ਚੁਖਲਾਸਾ ਹੋ ਗਿਆ ਅੱਜ ਉਹ ਸੀਲ ਬੰਦ ਰਿਪੋਰਟ ਖੁੱਲੂਗੀ ਉਸ ਤੋਂ ਬਾਅਦ ਜਿਹੜੇ ਸਵਾਲ ਨੇ ਕਿਤਨਾ ਕਿਤੇ ਉਹਨਾਂ ਦੇ ਸੰਦੀਪ ਸਨਿ ਦੇ ਭਰਾ ਮਨਦੀਪ ਦੇ ਵੱਲੋਂ ਜਿਹੜੇ ਇਲਜ਼ਾਮ ਇਹ ਅਦਾਲਤ ਦੇ ਵਿੱਚ ਸੁਪਰੀ ਅਦਾਲਤ ਦੇ ਵਿੱਚ ਸੀਲਬੰਦ ਰਿਪੋਰਟ ਸੌਂਪੀ ਹੈ ਦੱਸਦੀ ਹੈ ਕਿ ਅਦਾਲਤ ਦੇ ਵੱਲੋਂ ਹੁਕਮ ਦਿੱਤੇ ਗਏ ਸਨ ਕਿ ਸੰਦੀਪ ਸੰੀਦਾ ਮੈਡੀਕਲ ਕਰਵਾਇਆ ਜਾਵੇ ਜਿਸ ਤੋਂ ਬਾਅਦ ਸੰਗਰੂਰ ਦੇ ਵਿੱਚ ਇਹ ਮੈਡੀਕਲ ਹੋਇਆ ਤੇ ਹੁਣ ਜੇਲ ਸੁਪਰਡੈਂਟ ਸੰਗਰੂਰ ਦੇ ਵੱਲੋਂ ਅਦਾਲਤ ਦੇ ਵਿੱਚ ਇਹ ਰਿਪੋਰਟ ਸੌਂਪੀ ਗਈ ਹੈ ਅਤੇ ਇਹ ਸੀਲਬੰਦ ਰਿਪੋਰਟ ਹੈ ਜੋ ਅਦਾਲਤ ਦੇ ਵਿੱਚ ਸੌਂਪੀ ਗਈ ਹੈ ਬੀਤੇ ਕੱਲ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਹੋਇਆ ਸੀ ਇਸ ਦੌਰਾਨ ਸੰਦੀਪ ਸੱਨੀ ਦੇ ਭਰਾ ਦੀ ਅਪੀਲ ਤੇ ਇਹ ਮੈਡੀਕਲ ਕਰਵਾਇਆ ਗਿਆ ਸੀ ਸੰਦੀਪ ਦੇ ਭਰਾ ਨੇ ਜੇਲ੍ਹ ਪ੍ਰਸ਼ਾਸਨ ਤੇ ਕੁੱਟਮਾਰ ਦੇ ਇਲਜ਼ਾਮ ਲਾਏ ਸੀ ਦੱਸ ਦਈਏ ਕਿ ਸ਼ਿਪਸੈਨਾ ਆਗੂ ਸੁਦੀਰ ਸੂਰੀ ਕਤਲ ਕਾਂਡ ਦਾ ਮੁਲਜ਼ਮ ਹੈ ਸੰਦੀਪ ਸੱਨੀ ਅਤੇ ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸੱਨੀ ਦੇ ਹਮਲੇ ਦੇ ਵਿੱਚ ਸਾਬਕਾ ਇੰਸਪੈਕਟਰ ਸੁਭਾ ਸਿੰਘ ਦੀ ਵੀ ਮੌਤ ਹੋ ਗਈ ਹੈ ਅਤੇ ਉਸ ਤੋਂ ਬਾਅਦ ਭਰਾ ਨੇ ਇਲਜ਼ਾਮ ਲਾਏ ਕਿ ਸੰਦੀਪ ਸੱਨੀ ਤੇ ਜੇਲ੍ਹ ਦੇ ਵਿੱਚ ਤਸ਼ੱਦਦ ਕੀਤਾ ਗਿਆ ਤੇ ਉਸ ਦਾ ਮੈਡੀਕਲ ਕਰਵਾਉਣ ਦੀ ਮੰਗ ਕੀਤੀ ਗਈ ਸੀ ਅਤੇ ਮੈਡੀਕਲ ਕਰਵਾਉਣ ਦੀ ਮੰਗ ਕੀਤੀ ਗਈ ਜਿਸ ਤੋਂ ਬਾਅਦ ਅਦਾਲਤ ਦੇ ਹੁਕਮਾਂ ਤੇ ਸੰਗਰੂਰ ਦੇ ਵਿੱਚ ਇਹ ਮੈਡੀਕਲ ਕਰਵਾਇਆ ਗਿਆ ਤੇ ਹੁਣ ਰਿਪੋਰਟ ਅਦਾਲਤ ਨੂੰ ਸੌਂਪ ਦਿੱਤੀ ਗਈ ਹੈ ਸੀਲਬੰਦ ਰਿਪੋਰਟ ਹੈ ਦੇਖਣਾ ਹੋਵੇਗਾ ਕਿ ਕੁਝ ਇਸ ਰਿਪੋਰਟ ਦੇ ਵਿੱਚ ਖੁਲਾਸਾ ਹੁੰਦਾ ਹੈ ਇਸੇ ਖਬਰ ਤੇ ਮੇਰੇ ਸਹਿਯੋਗੀ ਸੰਗਰੂਰ ਤੋਂ ਚਰਨਜੀਵ ਕੌਸ਼ਲ ਜੁੜੇ ਨੇ ਚਰਨਜੀਤ ਕੀ ਕੁਝ ਅਪਡੇਟ ਕਿਉਂਕਿ ਬਹੁਤ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸੰਦੀਪ ਸਣੀ ਦਾ ਮੈਡੀਕਲ ਕਰਵਾਇਆ ਗਿਆ ਹੁਣ ਉਸ ਦੀ ਰਿਪੋਰਟ ਆ ਚੁੱਕੀ ਹੈ ਰਿਪੋਰਟ ਅਦਾਲਤ ਦੇ ਵਿੱਚ ਸੌਂਪ ਦਿੱਤੀ ਗਈ ਹੈ ਕੀ ਕੋਈ ਜਾਣਕਾਰੀ ਮਿਲ ਰਹੀ ਹੈ ਬਿਲਕੁਲ ਕਿੰਨਾ ਕੀ ਟੇਰ ਲਵੀਰ ਜੜੀ ਹੈ ਮੈਡੀਕਲ ਟੈਸਟ ਹੋ ਜਾਏਗਾ ਇਹ ਸੰਦੀਪ ਸਣੀ ਦੇ ਭਰਾ ਮਨਦੀਪ ਦੀ ਅਪੀਲ ਦੇ ਉੱਪਰ ਹੀ ਹੋਇਆ ਲਗਾਤਾਰ ਉਹ ਅਪੀਲ ਕਰ ਰਹੇ ਸੀ ਅਗੇ ਦੋਸ਼ ਵੀ ਲਗਾ ਰਹੇ ਸੀ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਤੇ ਕਿ ਮੇਰੇ ਭਰਾ ਸੰਦੀਪ ਸੰਦੀਪ ਜੀ ਕੁੱਟਮਾਰ ਜੜੀ ਹੈਗੀ ਆ ਕਿ ਆ ਉਹ ਕੁੱਟਮਾਰ ਆਦਿ ਲਗਾਤਾਰ ਹੋ ਮੈਡੀਕਲ ਰਿਪੋਰਟ ਦੀ ਜਿਹੜੀ ਆ ਮੈਡੀਕਲ ਜਾਂਚ ਦੀ ਜਿਹੜੀ ਆ ਮੰਗ ਕਰ ਰਹੇ ਸੀ ਤਾਂ ਪਹਿਲਾਂ ਬੀਤੇ 100 ਵਾਰ ਉਹਨਾਂ ਨੂੰ ਸੰਗਰੂਰ ਜੇਲ੍ਹ ਤੋਂ ਸ਼ਿਫਟ ਕਰ ਦਿੱਤਾ ਗਿਆ ਸੀ ਸੰਦੀਪ ਸਣੀ ਨੂੰ ਤੇ ਬੀਤੇ ਕੱਲ ਸੰਦੀਪ ਸਣੀ ਦਾ ਜਿਹੜਾ ਹੈਗਾ ਸਰਕਾਰੀ ਹਸਪਤਾਲ ਸੰਗਰੂਰ ਦੇ ਵਿੱਚ ਮੈਡੀਕਲ ਚੈੱਕਅਪ ਕੀਤਾ ਗਿਆ ਤਾਂ ਪਟਿਆਲਾ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੀ ਜਿਹੜਾ ਹੈਗਾ ਕਿ ਤਨਾ ਕਿਤੇ ਉਹ ਜੇਲ੍ਹ ਡਿਪਾਰਟਮੈਂਟ ਦੇ ਵੱਲੋਂ ਮੈਡੀਕਲ ਚੈੱਕਅਪ ਕਰਵਾਇਆ ਗਿਆ ਸੀ ਐਸਐਮਓ ਨੂੰ ਸਾਫ਼ ਤੌਰ ਦੇ ਪਰ ਨੋਟਿਸ ਆਇਆ ਸੀ ਕਿ 24 ਘੰਟੇ ਦੇ ਅੰਦਰ ਜਿਹੜੀ ਹੈਗੀ ਆ ਉਹਨਾਂ ਦੀ ਮੈਡੀਕਲ ਜਾਂਚ ਕਰਕੇ ਭੇਜੀ ਜਾਵੇ ਪਾ ਜਿਹੜੇ ਐਸਐਮਓ ਹੈਗੇ ਨੇ ਵਿਨੋਦ ਕੁਮਾਰ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੇ ਮੈਡੀਕਲ ਜਿਹੜੀ ਟੈਸਟ ਸੀ ਉਹਦੀ ਰਿਪੋਰਟ ਸੀਲ ਬੰਦ ਰਿਪੋਰਟ ਜਿਹੜੀ ਹੈਗੀ ਆ ਉਹ ਜੇਲ ਸੁਪਰਡੈਂਟ ਸੰਗਰੂਰ ਨੂੰ ਸੌਂਪ ਦਿੱਤੀ ਸੀ ਤੇ ਹੁਣ ਜੇਲ ਸੁਪਰਡੈਂਟ ਸੰਗਰੂਰ ਨੇ ਉਹ ਪਟਿਆਲਾ ਕੋਰਟ ਨੂੰ ਸੌਂਪ ਦਿੱਤੀ ਆ ਚੁਖਲਾਸਾ ਹੋ ਗਿਆ ਅੱਜ ਉਹ ਸੀਲ ਬੰਦ ਰਿਪੋਰਟ ਖੁੱਲੂਗੀ ਉਸ ਤੋਂ ਬਾਅਦ ਜਿਹੜੇ ਸਵਾਲ ਨੇ ਕਿਤਨਾ ਕਿਤੇ ਉਹਨਾਂ ਦੇ ਸੰਦੀਪ ਸਨਿ ਦੇ ਭਰਾ ਮਨਦੀਪ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਭਰਾ ਦੀ ਕੁੱਟਮਾਰ ਫੀਓ ਤੋਂ ਬਾਅਦ ਸੁਭਾ ਸਿੰਘ ਦਾ ਵੀ ਜਿਹੜਾ ਹੈਗਾ ਹੈਗਾ ਉੱਥੇ ਮੌਤ ਹੋ ਗਈ ਹੈ ਇਹ ਸਾਰੇ ਸਵਾਲਾਂ ਦੇ ਜਵਾਬ ਉਹ ਰਿਪੋਰਟ ਤੋਂ ਬਾਅਦ ਹੀ ਸਾਹਮਣੇ ਆਉਣਗੇ ਕਿ ਉੱਥੇ ਦੇ ਹਾਲਾਤ ਜੇਲ੍ਹ ਦੇ ਅੰਦਰ ਕੀ ਘਟਨਾ ਹੋਈ ਹੈ ਕੁੱਟਮਾਰ ਹੋਈ ਹੈ ਕਿਉਂਕਿ ਸੁਭਾ ਸਿੰਘ ਦੀ ਮੌਤ ਹੋ ਚੁੱਕੀ ਹੈ ਹਸਪਤਾਲ ਦੇ ਵਿੱਚ ਉਸ ਤੋਂ ਬਾਅਦ ਸੰਦੀਪ ਸਣੀਨ ਵੀ ਜਿਹੜਾ ਹੈਗਾ ਇਹ ਵੀ ਜਦੋਂ ਕੱਲ ਉੱਥੇ ਅਸੀਂ ਖੁਦ ਦੇਖਿਆ ਕਿ ਇਹ ਵੀ ਲੰਗ ਮਾਰ ਕੇ ਤੁਰਿਆ ਸੀ ਤਾਂ ਸਾਰੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਜਿਹੜੇ ਹੈਗੇ ਉਹ ਇੱਕਦਮ ਕਦੇ ਮੈਡੀਕਲ 30 ਤੋਂ 35 ਰੁਪਏ ਸਸਤਾ ਹੋਇਆ ਕਿਉਂ ਗੁੱਬਦੀਆਂ ਕੀਮਤਾਂ ਦੇ ਵਿੱਚ ਵੀ ਹੋਈ ਹੈ ਕਟੌਤੀ ਸੰਦੀਪ ਚਨੀਦੀ ਮੈਡੀਕਲ ਰਿਪੋਰਟ ਆਈ ਸਾਹਮਣੇ ਸਨੀ ਦੇ ਵਕੀਰ ਬੋਲੇ 11 ਸੱਟਾਂ ਦੇ ਮਿਲੇ ਨਿਸ਼ਾਨ ਪਰਿਵਾਰ ਨੇ ਜੇਲ੍ਹ ਪ੍ਰਸ਼ਾਸਨ ਤੇ ਲਾਈ ਸੀ ਕੁਟਮਾਰ ਦੇ ਇਲਜ਼ਾਮ ਬਠਿੰਡਾ ਬਲਾਸਟ ਮਾਮਲੇ ਦੇ ਵਿੱਚ ਜਾਂ ਤੇਜਪਿੰਡ ਜਿੱਦਾ ਦੇ ਵਿੱਚ ਫੌਜ ਨੇ ਸੰਭਾਲਿਆ ਮੋਰਚਾ ਮੁਲਜ਼ਮ ਗੁਰਪ੍ਰੀਤ ਦੇ ਘਰ ਦੇ ਵਿੱਚ ਪਈ ਵਿਸਫੋਟਕ ਸਮੱਗਰੀ ਨਸ਼ਟ ਕਰੀ ਹੈ ਆਰਮੀ ਗੱਭਰਾਂਦਗੀ ਦੇ ਮਾਮਲੇ ਦੇ ਵਿੱਚ ਪਹਿਲੇ ਨੰਬਰ ਤੇ ਪੰਜਾਬ ਐਨਸੀਬੀ ਦੀ ਰਿਪੋਰਟ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ 2024 ਦੇ ਵਿੱਚ ਪੰਜਾਬ ਤੋਂ ਸਭ ਤੋਂ ਵੱਧ 45% ਹੈਰੋਇਨ ਹੋਈ ਹੈ ਬਰਾਮਦ ਬਰਨਾਲਾ ਦੇ ਨੌਜਵਾਨ ਨੇ ਕੈਨੇਡਾ ਗਈ ਪਤਨੀ ਤੇ ਲਗਾਏ ਤੋਖਾ ਤੜੀ ਦੇ ਇਲਜ਼ਾਮ ਪਤੀ ਨੂੰ ਛੱਡ ਕੇ ਇਕੱਲੀ ਰਹਿਣ ਲੱਗੀ ਲੜਕੀ ਕੈਨੇਡਾ ਤੋਂ ਡਿਪੋਰਟ ਕਰਵਾਉਣ ਦੀ ਕੀਤੀ ਮੰਗ